ਆਪਣੀਆਂ ਸੱਭਿਆਚਾਰਕ ਬੋਲੀਆਂ ਦੇ ਨਾਲ ਮਸ਼ਹੂਰ Pal Singh Samon ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉੱਥੇ ਹੀ ਉਹ ਲਗਾਤਾਰ ਆਪਣੀਆਂ ਬੋਲੀਆਂ ਦੇ ਨਾਲ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਰਹਿੰਦਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ Pal Samon ਦਾ ਵਿਆਹ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਉਸ ਦੇ ਵੱਲੋਂ ਪੰਜਾਬੀ ਇੰਡਸਟਰੀ ਦੀਆਂ ਮਸ਼ਹੂਰ ਹਸਤੀਆਂ ਨੂੰ ਕਾਰਡ ਵੰਡੇ ਜਾ ਰਹੇ ਹਨ। ਤੇ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ Pal Samon ਦਾ ਵਿਆਹ ਬਿਲਕੁਲ ਪੁਰਾਣੇ ਵਿਰਸੇ ਨੂੰ ਮੱਦੇਨਜ਼ਰ ਰੱਖ ਕੇ ਕੀਤਾ ਜਾ ਰਿਹਾ ਹੈ ਤੇ ਉਸ ਦੇ ਵਿਆਹ ਦੇ ਵਿੱਚ ਪੁਰਾਣੇ ਟਾਈਪ ਦੀਆਂ ਘੋੜੀਆਂ ਵਛੇਰੀਆਂ ਦੇਖਣ ਨੂੰ ਮਿਲਣਗੀਆਂ। ਤੇ ਉਸ ਦੇ ਵਿਆਹ ਦੀਆਂ ਕੁਝ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਹਨ, ਜਿਸ ਦੇ ਵਿੱਚ ਉਸ ਦੇ ਘਰ ਵਿੱਚ ਔਰਤਾਂ ਘੋੜੀਆਂ ਗਾ ਰਹੀਆਂ ਹਨ ਤੇ ਪੰਜਾਬੀ ਇੰਡਸਟਰੀ ਦੀਆਂ ਮਸ਼ਹੂਰ ਕਮੇਡੀਅਨ ਐਕਟਰਸ ਗੀਤ ਗਾਉਂਦੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੇ ਹਾਸਿਆਂ ਵਾਲੇ ਭਾਨੇ ਭਗੌੜੇ ਨੇ ਵੀ Pal Samon ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ। ਤੁਸੀਂ ਵੀ ਦੇਖੋ ਇਹ ਵੀਡੀਓਜ਼ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀਆਂ ਲੱਗੀਆਂ।
ਨੂੰ ਸਾਨੂੰ ਬਾਹਲਾ ਚਾਅ ਵੀ ਕਿਉਂਕਿ ਇੱਕ ਵੱਖਰਾ ਵਿਆਹ ਹੋਣ ਜਾ ਰਿਹਾ ਤੇ ਪੁਰਾਣਾ ਹਾਥੀ ਘੋੜੇ ਸਾਰੇ, ਤੇ ਸਾਨੂੰ ਬਸ ਆਏ ਆ ਵੀ ਛੇਤੀ ਛੇਤੀ ਆ ਜੇ ਬਾਈ, ਬਾਲ ਤਰੀਕ ਆ ਜੇ, ਹਨਾ।
ਵਾਲਿਆਂ ਦੇ ਲਾਜ ਹੋਣਗੇ ਪੂਰੇ, ਭਾਗਾਂ ਵਾਲਿਆਂ ਦੇ ਰਾਜ ਹੋਣਗੇ ਪੂਰੇ।
ਜਿਉਂਦਾ ਰਹਿ।
ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ ਨੱਚ ਹੋ ਜਾ ਦੂਰੀ, ਇਹ ਦਿਨ ਸ਼ਗਨਾਂ ਦੇ ਨੱਚ ਨੱਚ ਹੋ ਜਾ ਦੂਰੀ, ਇਹ ਦਿਨ ਸ਼ਗਨਾਂ ਦੇ ਨੱਚ ਨੱਚ ਹੋ ਜਾ ਦੂਰੀ, ਇਹ ਦਿਨ ਸ਼ਗਨਾਂ ਦੇ।
ਵਧਾਈਆਂ ਬੀਬੀ
ਤੈਨੂੰ ਵਧਾਈਆਂ ਜੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਰੱਖਿਆ ਤੇਰਾ ਨਾਂ। ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਪਰਿਵਾਰ ਨੂੰ, ਤੇਰੇ ਬਾਪ ਤੇ ਸਰਦਾਰ ਨੂੰ ਵਧਾਈਆਂ ਜੀ, ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਦੇ ਸਰਦਾਰ ਨੂੰ, ਜਿਹਨੇ ਰੱਖਿਆ ਤੇਰਾ ਨਾਂ। ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਵੀਰੇ ਤੈਨੂੰ।
ਸੀ ਖੱਟਣ ਗਿਆ ਸੀ
thank you ਕਰਨ ਨੂੰ ਬੈਠਾ ਵੀ
ਵੀ ਗਿੱਧਾ ਤਾਂ ਜੱਚਦਾ ਜੇ ਨੱਚੇ Pal Samon,
ਗਿੱਧਾ ਤਾਂ ਸਜਦਾ ਜੇ ਨੱਚੇ Pal Samon, ਗਿੱਧਾ ਤਾਂ ਸਜਦਾ ਜੇ ਨੱਚੇ Pal Samon, ਗਿੱਧਾ ਤਾਂ ਸਜਦਾ।
ਲਓ ਜੀ, ਇਹ ਨੇ ਸਾਡੇ ਵਿਆਹ ਦੀਆਂ ਰੌਣਕਾਂ। ਰਾਤ ਦੇ ਸਮੇਂ ਦੇ ਵਿੱਚ ਸਾਡੀਆਂ ਬੀਬੀਆਂ ਗੀਤ ਗਾਉਂਦੀਆਂ ਹੋਈਆਂ। ਇਹ ਹੁੰਦੇ ਨੇ ਅਸਲ ਵਿਆਹ ਪਿੰਡਾਂ ਦੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।